ਓਮ ਜੈ ਜਗਦੀਸ਼ ਹਰੇ, ਸਵਾਮੀ ਜੈ ਜਗਦੀਸ਼ ਹਰੇ। ਭਗਤ ਜਨੋਂ ਕੇ ਸੰਕਟ, ਦਾਸ ਜਨੋਂ ਕੇ ਸੰਕਟ ਛਨ ਮੇਂ ਦੂਰ ਕਰੇ। ਓਮ ਜੈ ਜਗਦੀਸ਼ ਹਰੇ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਸਾਰਿਆਂ ਦਾ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਸਾਰੇ ਜਣੇ ਭਾਈ ਠੀਕ ਠਾਕ ਹੋਵੋਗੇ। ਕੱਲ੍ਹ ਮੇਰਾ ਇੰਨਾ ਅੱਛਾ ਮੂਡ ਸੀ, ਅੱਜ ਮੇਰਾ ਮੂਡ ਬਿਲਕੁਲ ਵੀ ਠੀਕ ਨਹੀਂ। ਅੱਜ ਮੈਂ ਲੇਟੀ ਰਹੀ, ਕੰਮ ਕੁੰਮ ਤਾਂ ਕੀਤਾ ਸਾਰੇ ਘਰ ਦਾ ਮੈਂ ਅਤੇ ਪਰ ਮੈਂ ਲੇਟੀ ਰਹੀ, ਮੇਰਾ ਉੱਠਣ ਨੂੰ ਜਮਾਂ ਜੀਅ ਨਹੀਂ ਕੀਤਾ। ਸਵੇਰੇ ਉੱਠੀ ਅਤੇ ਮੇਰਾ ਨਾ ਸਿਰ ਇੰਨਾ ਭਾਰੀ ਸੀ ਬਹੁਤ ਜ਼ਿਆਦਾ। ਅਤੇ ਪਰ ਇਸ ਤਰ੍ਹਾਂ ਰਾਤ ਨੂੰ ਥੋੜ੍ਹਾ ਬਹੁਤਾ ਕੰਮ ਜਿਵੇਂ ਮੈਂ ਕਰਕੇ ਨਿਬੇੜ ਕੇ ਪੈ ਜਾਂਦੀ ਹਾਂ, ਸਵੇਰੇ ਨਾਸ਼ਤੇ ਦੀ ਤਿਆਰੀ ਜਾਂ ਕੋਈ ਵੀ ਸਾਡੇ ਹੈ ਨਾ ਅੱਲੜ ਬੱਲੜ ਜਿਹੜੇ ਕੰਮ ਹੁੰਦੇ ਹੈਗੇ, ਜਿਹੜੇ ਗਿਣਤੀ 'ਚੋਂ ਹੀ ਨਹੀਂ ਆਉਂਦੇ, ਅਤੇ ਉਹ ਮੈਂ ਸਾਰੇ ਕੰਮ ਰਾਤ ਨੂੰ ਕਰਕੇ ਪੈਂਦੀ ਹੁੰਦੀ ਹਾਂ। ਅਤੇ ਇਹ ਦੇਖੋ, ਭਾਂਡਿਆਂ ਦਾ ਤਾਂ ਆਪਣਾ ਚੱਲਦਾ ਰਹਿੰਦਾ ਹੈ ਨਾ, ਅਤੇ ਫਿਰ ਹੋਰ ਚੱਕਾ ਧਰੀ ਦਾ ਕੰਮ ਚੱਲਦਾ ਰਹਿੰਦਾ, ਪਰ ਕਿਚਨ ਦੇ ਵਿੱਚ ਜਿਹੜੀਆਂ ਚੀਜ਼ਾਂ ਦਾ ਸਾਨੂੰ ਜ਼ਰੂਰਤ ਪੈਂਦੀ ਹੈ ਹੈ ਨਾ, ਉਹ ਫਿਰ ਮੈਂ ਰਾਤ ਨੂੰ ਪੂਰੀਆਂ ਡੱ ਮਤਲਬ ਡੱਬੀਆਂ ਦੇ ਵਿੱਚ ਪਾ ਕੇ ਰੱਖਦੀ ਹਾਂ, ਤਾਂ ਕਿ ਸਵੇਰੇ ਇੱਧਰ ਉੱਧਰ ਹੈ ਨਾ ਕਪਬੋਰਡਾਂ ਦੇ ਵਿੱਚੋਂ ਸਾਨੂੰ ਫਰੋਲਾ ਫਰਾਲੀ ਨਾ ਕਰਨੀ ਪਵੇ, ਕਿਉਂਕਿ ਇੰਨਾ ਟਾਈਮ ਹੀ ਨਹੀਂ ਹੁੰਦਾ। ਗਰਮ ਮਸਾਲੇ, ਗਰਮ ਮਸਾਲਾ ਪਿਆ ਸੀਗਾ ਹੈ ਨਾ, ਅਤੇ ਮੈਂ ਖੜ੍ਹੇ ਮਸਾਲੇ ਪਏ ਸੀ ਨਾ, ਅਤੇ ਗਰਮ ਮਸਾਲਾ ਪੀਸ ਕੇ ਇਹਦਾ ਸਾਰਾ ਮਤਲਬ ਬਣਾ ਕੇ ਰੱਖ ਲਿਆ ਸੀਗਾ। ਅਤੇ ਫਿਰ ਮੈਂ ਅੱਜ ਸੁੱਕਾ ਧਨੀਆ ਮਤਲਬ ਇਹਦੇ ਵਿੱਚ ਮਿਕਸ ਕਰ ਦੂੰਗੀ ਅਤੇ ਸਬਜ਼ੀਆਂ ਦੇ ਵਿੱਚ ਇੰਨਾ ਇਸ ਮਸਾਲੇ ਨੂੰ ਆਪਾਂ ਯੂਜ਼ ਕਰਾਂਗੇ, ਕਿਉਂਕਿ ਮੌਸਮ ਦਾ ਹੁਣ ਪੈ ਗਿਆ ਫਰਕ। ਅਤੇ ਇੰਨਾ ਕੁਛ ਮੈਂ ਰਾਤ ਨੂੰ ਕਰਕੇ ਪਈ ਸੀਗੀ। ਅਤੇ ਇਹ ਵੀ ਬਹੁਤ ਸਾਰਾ ਕੰਮ ਹੋ ਜਾਂਦਾ ਹੈਗਾ ਮਸਾਲਿਆਂ ਦਾ ਵੀ ਹੈ ਨਾ। ਅਤੇ ਜਿਵੇਂ ਕੋਈ ਚੀਜ਼ ਹੈ ਨਹੀਂ ਹੈ ਨਾ ਡੱਬਿਆਂ ਦੇ ਵਿੱਚ ਅਤੇ ਆਪਾਂ ਕੱਢਣੀ ਹੈ, ਫਿਰ ਕਾਹਦੇ ਵਾਸਤੇ ਆਪਾਂ ਟਾਈਮ ਨੂੰ ਹੈ ਨਾ ਉਹ ਕਰੀਏ। ਅਤੇ ਫਿਰ ਇਸ ਤਰ੍ਹਾਂ ਜਦੋਂ ਆਪਾਂ ਹੱਥ ਲਾਉਂਦੇ, ਜਿਸ ਚੀਜ਼ਾਂ ਦੀ ਜ਼ਰੂਰਤ ਸਾਨੂੰ ਡੇਲੀ ਪੈਂਦੀ ਹੈ, ਉਸ ਚੀਜ਼ਾਂ ਨੂੰ ਮੈਂ ਹੈ ਨਾ ਪੂਰੀਆਂ ਕਰਕੇ ਰਾਤ ਨੂੰ ਹੀ ਰੱਖ ਲੈਂਦੀ ਹਾਂ। ਅਤੇ ਹੁਣ ਬਸ ਮੈਂ ਸੋਚ ਰਹੀ ਸੀ ਮੈਗੀ ਖਾਵਾਂ ਹੈ ਨਾ, ਅਤੇ ਭੁੱਖ ਜਿਹੀ ਲੱਗੀ ਪਈ ਸੀ ਕੱਲ੍ਹ ਮੈਨੂੰ, ਅਤੇ ਮੈਂ ਕਿਹਾ ਚੱਲ ਮੈਗੀ ਬਣਾ ਕੇ ਖਾਵਾਂ, ਪਰ ਮੇਰਾ ਨਾ ਮਨ ਨਹੀਂ ਕੀਤਾ। ਮੈਂ ਕਿਹਾ ਰੋਟੀ ਦੀ ਭੁੱਖ ਮੇਰੀ ਮਿਟ ਜੂਗੀ, ਰਹਿਣ ਦਿੰਦੀ ਹਾਂ। ਅਤੇ ਬਾਕੀ ਮੈਂ ਫਿਰ ਕੰਮ ਕਰਨੇ ਸ਼ੁਰੂ ਕਰਤੇ। ਮੈਂ ਕਿਹਾ ਚੱਲ ਹੁਣ ਇਹ ਟਾਈਮ ਸੀਗਾ ਅੱਠ ਕੁ ਵਜੇ ਦਾ ਟਾਈਮ ਸੀਗਾ ਬਸ ਹੈ ਨਾ। ਕੱਲ੍ਹ ਵਲੋਗ ਥੋੜ੍ਹਾ ਜਿਹਾ ਲੇਟ ਆਇਆ ਸੀ ਨਾ, ਮੈਨੂੰ ਉਹਦਾ ਅੱਠ ਕੁ ਵਜੇ ਦਾ ਟਾਈਮ ਸੀਗਾ। ਅਤੇ ਨਹੀਂ, ਇਹ ਕੱਲ੍ਹ ਵਾਲਾ ਵਲੋਗ ਸੱਚ ਆਪਾਂ ਪਾਤਾ ਸੀਗਾ, ਅਤੇ ਫਿਰ ਉਸ ਤੋਂ ਬਾਅਦ ਮੈਂ ਕੈਮਰਾ ਔਨ ਕਰਤਾ ਸੀਗਾ। ਮੈਂ ਕਿਹਾ ਚਲੋ ਕੰਮ ਕਰੀ ਜਾਂਦੀ ਹਾਂ ਹੈ ਨਾ, ਅਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ ਵੀ ਥੋੜ੍ਹਾ ਥੋੜ੍ਹਾ ਕੰਮ ਮੈਂ ਨਾ ਰਾਤ ਨੂੰ ਕਰਕੇ ਇਸ ਤਰ੍ਹਾਂ ਪੈ ਜਾਂਦੀ ਹਾਂ। ਦਿਨ ਛੋਟਿਆਂ ਦਾ ਪਤਾ ਹੀ ਨਹੀਂ ਚੱਲਦਾ, ਹਜੇ ਤਾਂ ਇੰਨੇ ਛੋਟੇ ਦਿਨ ਆਏ ਨਹੀਂ ਹੈਗੇ ਜਿੰਨੇ ਆਪਾਂ ਸੋਚਦੇ ਹਾਂ, ਪਰ ਫਿਰ ਵੀ ਨਾ ਦਿਨ ਕਿਹੜੇ ਵੇਲੇ ਬੀਤ ਜਾਂਦਾ ਸਾਨੂੰ ਪਤਾ ਹੀ ਨਹੀਂ ਚੱਲਦਾ ਬਿਲਕੁਲ ਵੀ ਹੈ ਨਾ। ਅਤੇ ਕੰਮ ਕਿਹੜੇ ਵੇਲੇ ਸਾਡਾ ਰਹਿ ਜਾਂਦਾ, ਕਿਹੜਾ ਕੰਮ ਰਹਿ ਜਾਂਦਾ, ਫਿਰ ਉਹ ਸਵੇਰ ਵਾਸਤੇ ਅਗਲੇ ਦਿਨ ਵਾਸਤੇ ਸਾਡਾ ਹੋ ਜਾਂਦਾ ਹੈਗਾ ਕੰਮ। ਅਤੇ ਕਿਸੇ ਟਾਈਮ ਸਾਰੇ ਕੰਮ ਕਰਨ ਨੂੰ ਜੀਅ ਵੀ ਨਹੀਂ ਕਰਦਾ ਪੂਰੇ ਦਿਨ ਦੇ ਹੈ ਨਾ। ਆਪਾਂ ਸੋਚਦੇ ਹਾਂ ਆਹ ਵੀ ਕਰ ਲਈਏ, ਉਹ ਵੀ ਕਰ ਲਈਏ, ਪਰ ਪੂਰੇ ਕੰਮ ਆਪਾਂ ਕਰ ਨਹੀਂ ਪਾਉਂਦੇ ਹੈਗੇ ਹੈ ਨਾ। ਅਤੇ ਫਿਰ ਮੈਂ ਛੱਡ ਦਿੰਦੀ ਹੁੰਦੀ ਹਾਂ, ਫਿਰ ਜਾਂ ਤਾਂ ਸਵੇਰੇ ਸਦਿਆਂ ਉੱਠ ਕੇ ਕਰ ਲੈਂਦੀ ਹੁੰਦੀ ਹਾਂ ਹੈ ਨਾ, ਅਤੇ ਵਲੋਗ ਸ਼ੁਰੂ ਕਰਨ ਤੋਂ ਪਹਿਲਾਂ, ਜਾਂ ਫਿਰ ਮੈਂ ਰਾਤ ਨੂੰ ਕਰਕੇ ਪੈਂਦੀ ਹੁੰਦੀ ਹਾਂ ਹੈ ਨਾ। ਮਸਾਲੇ ਜਿਹੜੇ ਸੁੱਕੇ ਪਏ ਸੀ ਇਹਦੇ 'ਚੋਂ, ਤੇਜ਼ ਪੱਤਾ ਸੀ ਹੈ ਨਾ, ਸੁੱਕੇ ਮੇਥੇ ਸੀ, ਉਹ ਨਾ ਥੋੜ੍ਹੇ ਜਿਹੇ ਸਲਾਬ ਗਏ ਸੀਗੇ।
ਅਤੇ ਫਿਰ ਮੈਂ ਰੱਖ ਤੇ ਹੈ ਨਾ, ਅਤੇ ਉਹ ਸਿੱਟ 'ਤੇ ਬਾਕੀ ਸਾਰੀ ਨਮਕਦਾਨੀ ਆਪਾਂ ਫਿਲ ਕਰਤੀ ਡੱਬਿਆਂ ਦੇ ਵਿੱਚ, ਸੁੱਕਾ ਧਨੀਆ ਅਤੇ ਗਰਮ ਮਸਾਲਾ ਪੀਸ ਕੇ ਫਿਰ ਆਪਾਂ ਰੱਖਤਾ ਹੈ ਨਾ। ਅਤੇ ਬਸ ਬਾਕੀ ਹੁਣ ਚੱਕ ਦਾਂਗੇ ਸਮਾਨ ਜਾਂ। ਅਤੇ ਇਹ ਅੱਜ ਸਵੇਰ ਦਾ ਸੀਨ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਮੇਰਾ ਇੰਨਾ ਸਿਰ ਭਾਰੀ ਹੋਇਆ ਪਿਆ ਸੀ ਬਹੁਤ ਜ਼ਿਆਦਾ। ਮੈਂ ਤਾਂ ਆਪਦੀ ਹੈਲਥ ਤੋਂ ਕਿਸੇ ਟਾਈਮ ਇੰਨੀ ਪਰੇਸ਼ਾਨ ਹੋ ਜਾਂਦੀ ਹਾਂ, ਇੱਕ ਦਿਨ ਮੈਂ ਠੀਕ ਰਹਿੰਦੀ, ਅਗਲੇ ਦਿਨ ਹੀ ਮੇਰੀ ਤਬੀਅਤ ਇੰਨੀ ਖਰਾਬ ਹੋ ਜਾਂਦੀ ਬਹੁਤ ਜ਼ਿਆਦਾ। ਅਤੇ ਕਿਸੇ ਕਿਸੇ ਟਾਈਮ ਜੀਅ ਕਰਦਾ ਵੀ ਮੈਂ ਨਾ ਵੀਡੀਓ ਬਣਾਉਣੀ ਛੱਡ ਹੀ ਦਿੰਦੀ ਹਾਂ, ਮਨ ਦੇ ਵਿੱਚ ਇਸ ਤਰ੍ਹਾਂ ਹੁੰਦਾ ਕਿਉਂਕਿ ਅੱਛਾ ਜਿਹਾ ਵੀ ਨਹੀਂ ਲੱਗਦਾ ਮੈਨੂੰ ਖੁਦ ਨੂੰ ਹੈ ਨਾ ਇਹ ਚੀਜ਼ਾਂ ਸ਼ੇਅਰ ਕਰਦੇ ਹੋਏ। ਅਤੇ ਇੱਕ ਦਿਨ ਆਪਾਂ ਠੀਕ ਹੁੰਦੇ ਹਾਂ, ਕਈ ਵਾਰ ਮੈਂ ਸੋਚਦੀ ਹਾਂ ਮਨ ਦੇ ਵਿੱਚ ਹੈ ਨਾ ਵੀ ਪਤਾ ਨਹੀਂ ਕੀ ਪੰਗਾ ਪੈ ਜਾਂਦਾ, ਕੀ ਨਹੀਂ ਹੋ ਜਾਂਦਾ। ਅਤੇ ਹੁਣ ਡਾਕਟਰ ਨੂੰ ਵੀ ਕੀ ਪੁੱਛੇ, ਜਾਂ ਤਾਂ ਬੰਦਾ ਰੈਗੂਲਰ ਹੀ ਉਸ ਚੀਜ਼ ਨਾਲ ਪਰੇਸ਼ਾਨ ਹੋਵੇ। ਅਤੇ ਹੁਣ ਇਸ ਤਰ੍ਹਾਂ ਵਾਸੀਆਂ ਆਈ ਜਾਂਦੀਆਂ ਸੀ, ਰਾਤ ਨੂੰ ਵੀ ਮੈਂ ਸੋ ਗਈ ਸੀ, ਪਰ ਫਿਰ ਵੀ ਮੈਨੂੰ ਇੰਨੀਆਂ ਵਾਸੀਆਂ ਆਉਂਦੀਆਂ ਸੀ ਬਹੁਤ ਜ਼ਿਆਦਾ, ਉੱਠਣ ਨੂੰ ਜੀਅ ਨਹੀਂ ਸੀ ਕਰ ਰਿਹਾ ਮੇਰਾ। ਐਂ ਜੀਅ ਕਰੀ ਜਾਂਦਾ ਸੀ, ਮੈਂ ਆਪਣੇ ਹਸਬੈਂਡ ਨੂੰ ਕਿਹਾ, ਮੈਂ ਕਿਹਾ ਮੈਨੂੰ ਉਠਾਇਓ ਨਾ ਤੁਸੀਂ। ਅਤੇ ਬਾਕੀ ਸਾਰਾ ਅੱਠ ਕੁ ਵਜੇ ਨੂੰ ਨਾ ਮੈਂ ਸਾਰਾ ਕੰਮ ਕੁੰਮ ਨਾਸ਼ਤੇ ਵਗੈਰਾ ਦਾ ਕਰ ਲਿਆ ਸੀਗਾ, ਅਤੇ ਪਰ ਮੈਂ ਪਈ ਸੀਗੀ ਅਤੇ ਮੈਂ ਤੁਹਾਨੂੰ ਕਹਿ ਰਹੀ ਸੀ, ਮੈਂ ਕਿਹਾ ਇਸ ਤਰ੍ਹਾਂ ਪਿਆ ਥੋੜ੍ਹੀ ਜਾਂਦਾ ਕੰਮ ਛੱਡ ਕੇ ਹੈ ਨਾ। ਅਤੇ ਸਾਰਾ ਕੰਮ ਮੈਨੂੰ ਦਿਖੀ ਜਾਂਦਾ, ਪਰ ਮੰਜਾ ਮੈਨੂੰ ਉੱਠਣ ਹੀ ਨਹੀਂ ਦੇ ਰਿਹਾ ਹੈਗਾ। ਅਤੇ ਇਸ ਤਰ੍ਹਾਂ ਦਾ ਕੁਛ ਸਵੇਰੇ ਮੇਰਾ ਹਾਲ ਹੋਇਆ ਪਿਆ ਸੀ। ਮੈਂ ਕਾਫੀ ਦੇਰ ਤੁਹਾਡੇ ਨਾਲ ਗੱਲਾਂ ਕੀਤੀਆਂ। ਫਿਰ ਉਸ ਤੋਂ ਬਾਅਦ ਹੈ ਨਾ ਅਤੇ ਮਤਲਬ ਅੱਜ ਪੂਰਾ ਜਿਹੜਾ ਸਾਫ਼ ਸਫਾਈ ਦਾ ਕੰਮ ਸੀ, ਹੋਰ ਜਿਹੜੇ ਆਪਣੇ ਘਰ ਦੇ ਕੰਮ ਸੀ ਉਹ ਕੀਤੇ। ਅਤੇ ਫਿਰ ਮੈਂ ਨਹਾ ਧੋ ਕੇ ਹੈ ਨਾ ਜਿਸ ਤਰ੍ਹਾਂ ਵਿਹਲੀ ਹੋਈ ਅਤੇ ਰੋਟੀ ਪਾਣੀ ਆਪਣਾ ਨਾ ਅੱਜ ਸਬਜ਼ੀ ਪਈ ਸੀਗੀ, ਉਸੇ ਨਾਲ ਹੀ ਆਪਾਂ ਖਾ ਲਈ, ਸਬਜ਼ੀ ਕੋਈ ਵੀ ਨਹੀਂ ਮੈਂ ਬਣਾਈ ਅਤੇ ਹੁਣ ਸ਼ਾਮ ਨੂੰ ਬਣਾਉਂਗੀ ਮੈਂ ਕਿਹਾ। ਅਤੇ ਇਹ ਗੱਲਾਂ ਕਰ ਰਹੀ ਹਾਂ ਤੁਹਾਡੇ ਨਾਲ ਮੈਂ, ਅਤੇ ਵੀਡੀਓ ਮੈਂ ਸ਼ੋਰਟ ਵੀਡੀਓ ਪਾਤੀਆਂ ਸੀਗੀਆਂ। ਮੈਂ ਕਿਹਾ ਕੀ ਪਤਾ ਮੈਂ ਉੱਠਾਂ ਮੰਜੇ ਤੋਂ ਜ਼ਬਰਦਸਤੀ, ਕਈ ਵਾਰ ਨਾ ਮੈਂ ਪੈ ਜਾਂਦੀ ਹਾਂ, ਫਿਰ ਮੈਂ ਸੋਚਦੀ ਹਾਂ ਨਹੀਂ ਮੈਂ ਉੱਠਦੀ ਹਾਂ ਹੈ ਨਾ, ਹਿੰਮਤ ਨਹੀਂ ਹਾਰਨੀ ਹੈਗੀ, ਫਿਰ ਮੈਂ ਫਿਰ ਉੱਠ ਜਾਂਦੀ ਹਾਂ, ਫਿਰ ਫਿਰ ਮੈਨੂੰ ਮੰਜਾ ਫੜ ਲੈਂਦਾ ਹੈ ਨਾ। ਅਗਲੇ ਦਿਨ ਫਿਰ ਬਸ ਇਸ ਤਰ੍ਹਾਂ ਹੀ ਪਤਾ ਨਹੀਂ ਕੀ ਹੋ ਜਾਂਦਾ, ਕੀ ਗੋਲੀ ਪੈ ਜਾਂਦੀ। ਮੈਂ ਤਾਂ ਬਹੁਤ ਕਿਸੇ ਟਾਈਮ ਪਰੇਸ਼ਾਨ ਹੋ ਜਾਂਦੀ ਹਾਂ। ਅਤੇ ਮੈਂ ਸੋਚਦੀ ਚਲੋ ਜਿਵੇਂ ਜਿਵੇਂ ਵੀਡੀਓ ਬਣਦੀ ਉਵੇਂ ਉਵੇਂ ਤੁਹਾਡੇ ਨਾਲ ਸ਼ੇਅਰ ਕਰਾਂ ਹੈ ਨਾ, ਵੀ ਜ਼ਰੂਰੀ ਥੋੜ੍ਹੀ ਹੁੰਦਾ ਵੀ ਕੰਮ ਆਹ ਸ਼ੇਅਰ ਕਰੋ, ਉਹ ਕਰੋ। ਅਤੇ ਮੈਂ ਇਹ ਚੀਜ਼ਾਂ ਤੁਹਾਨੂੰ ਦੱਸ ਰਹੀ ਹਾਂ। ਅਤੇ ਕਿਸੇ ਟਾਈਮ ਨਾ ਗਲਾ ਭਾਰਾ ਹੋ ਜਾਂਦਾ ਹੈ ਨਾ, ਜਿਵੇਂ ਹਵਾ ਜੀ ਇਹੋ ਜਿਹੀ ਹਵਾ ਹੈ, ਜਿਵੇਂ ਹੁਣ ਆਪਾਂ ਸਵੇਰੇ ਉੱਠ ਕੇ ਬਾਹਰ ਨਿਕਲਦੇ ਹਾਂ ਨਾ ਅਤੇ ਗਲਾ ਨਾ ਇਸ ਤਰ੍ਹਾਂ ਮਤਲਬ ਇੱਕੋ ਦਮ ਡਰਾਈ ਹੋ ਜਾਂਦਾ ਸਾਡਾ। ਅਤੇ ਹਜੇ ਮੈਂ ਇਹ ਸੋਚਦੀ ਹਾਂ, ਮੈਂ ਕਿਹਾ ਸ਼ਾਇਦ ਮੈਂ ਸਵੇਰੇ ਉੱਠ ਕੇ ਇਹੀ ਤਾਜ਼ਾ ਪਾਣੀ ਪੀਂਦੀ ਹਾਂ, ਗੁਨਗੁਨਾ ਜਿਹਾ ਪੀ ਕੇ ਦੇਖੂੰਗੀ, ਕੀ ਪਤਾ ਮੈਂ ਠੀਕ ਹੋ ਜਾ ਹੈ ਨਾ। ਅਤੇ ਸਰੀਰ ਨਾ ਟੁੱਟਣ ਲੱਗ ਜਾਂਦਾ ਮਾੜਾ ਜਿਹਾ, ਸਰੀਰ ਦੇ ਵਿੱਚ ਮਾੜਾ ਜਿਹਾ ਵੀ ਸਾਡੇ ਨੁਕਸ ਹੈ ਨਾ, ਮਾੜਾ ਜਿਹਾ ਵੀ ਗਲੇ 'ਚ ਵੀ ਹੈ ਜਾਂ ਫਿਰ ਸਿਰ ਦੁਖਦਾ, ਉਸੇ ਨਾਲ ਹੀ ਸਾਡੀ ਸਾਰੀ ਬੋਡੀ ਸਾਡੀ ਢਲ ਜਾਂਦੀ ਹੈਗੀ ਹੈ। ਫਿਰ ਉਸ ਤੋਂ ਬਾਅਦ ਚਾਹ ਚੂਹ ਪੀ ਕੇ ਫਿਰ ਮੈਂ ਦੇਖ ਲਓ ਜੀ ਧੂਫ ਬੱਤੀ ਕੀਤੀ ਹੈ ਨਾ। ਅਤੇ ਮੈਂ ਬਸ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਹੈ ਨਾ, ਡੇਲੀ ਡੇਲੀ ਜੋਤ ਨਹੀਂ ਜਗਾਉਂਦੀ, ਧੂਫ ਨਾਲ ਹੀ ਪੂਜਾ ਕਰਦੀ ਹੈਗੀ ਹਾਂ ਮੈਂ ਹੈ ਨਾ। ਅਤੇ ਬਸ ਇਹ ਆਉਣ ਵਾਲੇ ਸੀਗੇ ਮੇਰੇ ਹਸਬੈਂਡ, ਅਤੇ ਅੱਜ ਇਹਨਾਂ ਦਾ ਅੱਜ ਇਹਨਾਂ ਦਾ ਆਫਿਸ 'ਚ ਇੰਨਾ ਕੰਮ ਹੈ ਨਹੀਂ ਸੀਗਾ, ਕਈ ਵਾਰ ਤਾਂ ਬਾਹਲਾ ਹੀ ਕੰਮ ਹੁੰਦਾ ਹੈ ਨਾ। ਅਤੇ ਮੈਨੂੰ ਕਹਿੰਦੇ ਮੈਂ ਆ ਰਿਹਾ ਹੈਗਾ, ਮੈਂ ਕਿਹਾ ਚਲੋ ਠੀਕ ਹੈ। ਅਤੇ ਮੈਂ ਉਨੀ ਦੇਰ ਬਸ ਮੈਂ ਕਿਹਾ ਚੱਲ ਪੁੱਛਿਆ ਸੀਗਾ ਮੈਂ, ਜਿਵੇਂ ਆਪਾਂ ਸ਼ਾਮ ਨੂੰ ਪੁੱਛਦੇ ਹੁੰਦੇ ਹਾਂ। ਦੇਖਿਓ ਕੁੱਤਾ ਕਿਵੇਂ ਭੌਂਕੀ ਜਾਂਦਾ ਵਿਚਾਰਾ ਨਾ, ਰਾ ਬਾਹਰ ਬੰਨ੍ਹ ਦਿੰਦੇ ਆ। ਫਿਰ ਮੈਂ ਰਸੋਈ 'ਚ ਆ ਗਈ, ਮੈਂ ਕਿਹਾ ਚੱਲ ਕੱਲ੍ਹ ਵਾਸਤੇ ਨਾ ਆਪਣਾ ਰਾਜਮਾਂਹ ਭਿਉਂ ਦਿੰਦੀ ਹਾਂ, ਨਾਲੇ ਕੱਲ੍ਹ ਦੀ ਤਿਆਰੀ ਕਰ ਲਾਂਗੇ ਅਤੇ ਨਾਲੇ ਮੈਂ ਮੈਕਰੋਨੀ ਹੁਣ ਬਣਾ ਲੈਂਦੀ। ਮੈਂ ਤੁਹਾਨੂੰ ਦੱਸ ਰਹੀ ਹਾਂ, ਮੈਕਰੋਨੀ ਬਣਾ ਰਹੀ ਹੈਗੀ ਹਾਂ। ਅੱਜ ਮੈਂ ਸਿਰ ਵੀ ਧੋਤਾ ਸੀਗਾ, ਹੈ ਨਾ। ਅਤੇ ਫਿਰ ਅੱਜ ਕੱਲ੍ਹ ਨਾ ਜਿਵੇਂ ਸਵੇਰੇ ਸ਼ਾਮ ਨਾ ਹਲਕੀ ਹਲਕੀ ਠੰਡ ਹੈਗੀ ਹੈ, ਹੈ ਨਾ, ਅਤੇ ਜਿਵੇਂ ਐਂ ਲੱਗਦਾ ਜਿਵੇਂ ਆਪਾਂ ਜਿਵੇਂ ਘਰੇ ਵੀ ਕੁਛ ਨਾ ਕੁਛ ਆਪਣੇ ਉੱਪਰ ਗਰਮ ਜਿਹੀ ਚੀਜ਼ ਲੈ ਲਈਏ, ਹੈ ਨਾ। ਸ਼ੋਲ ਹੈ ਨਹੀਂ ਗਾ ਮੇਰੇ ਕੋਲ, ਅੱਗੇ ਸ਼ੋਲ ਹੁੰਦੇ ਸੀ ਨਾ, ਹੁਣ ਸ਼ੋਲ ਘੱਟ ਹੈਗੇ ਆ, ਹੈ ਨਾ। ਹੁਣ ਆਪਾਂ ਕੋਟੀਆਂ ਸਵੈਟਰਾਂ ਪਾਉਂਦੇ, ਵੈਸੇ ਸ਼ੋਲ ਸ਼ੋਲ ਹੀ ਹੁੰਦੇ ਆ ਨਾ, ਹਲਕਾ ਜਿਹਾ ਬੰਦਾ ਸਟੋਲ ਜਿਹਾ, ਹੈ ਨਾ, ਲੈ ਲੈਂਦਾ। ਸਟੋਲ ਕੱਢੂੰਗੀ, ਹੈ ਨਾ, ਯਾਦ ਆ ਗਿਆ ਮੈਨੂੰ, ਭੁੱਲ ਜਾਂਦੀ ਹਾਂ ਮੈਂ। ਮੈਂ ਨਾ ਕਈ ਚੀਜ਼ਾਂ ਰੱਖ ਕੇ, ਤੁਹਾਨੂੰ ਦੱਸਾਂ, ਦਿਮਾਗ 'ਚੋਂ ਹੀ ਨਿਕਲ ਜਾਂਦੀਆਂ। ਜਦੋਂ ਦੀ ਯੂਟਿਊਬ 'ਤੇ ਆਈ ਹਾਂ ਨਾ, ਸਾਰਾ ਟਾਈਮ ਯੂਟਿਊਬ ਨੂੰ ਦਿੰਦੀ ਹਾਂ। ਘਰ ਦਾ ਕੰਮ ਵੀ ਕਰਦੀ ਹਾਂ, ਐਸਾ ਕੁਛ ਨਹੀਂ ਹੈ, ਪਰ ਭੁੱਲ ਜਾਂਦੀ ਹਾਂ ਕਿ ਕਈ ਚੀਜ਼ਾਂ ਰੱਖ ਕੇ, ਕਈ ਤਾਂ ਨਾ ਚੀਜ਼ਾਂ ਨਵੀਆਂ ਹੀ ਪਈਆਂ ਰਹਿੰਦੀਆਂ, ਮੈਨੂੰ ਭੁੱਲ ਜਾਂਦੀ ਹਾਂ ਰੱਖ ਕੇ, ਹੈ ਨਾ। ਅਤੇ ਹੁਣ ਮੈਂ ਸੋਚਦੇ, ਮੈਂ ਅੱਜ ਸੱਚ ਬੈੱਡ ਵੀ ਖੋਲ੍ਹਿਆ, ਲੈ ਉਹ ਤਾਂ ਦੱਸਿਆ ਹੀ ਨਹੀਂ, ਬੈੱਡ ਖੋਲ੍ਹਿਆ, ਉਹਦੇ 'ਚੋਂ ਕੱਪੜੇ ਕੁੱਪੜੇ ਮੈਂ ਸਾਰੇ ਕੱਢੇ, ਹੈ ਨਾ, ਅਤੇ ਜਿਹੜੇ ਜਿਹੜੇ ਜ਼ਰੂਰਤ ਸੀ। ਹੁਣ ਜਿਵੇਂ ਐਕਟਿਵਾ ਵਗੈਰਾ 'ਤੇ ਜਾਣਾ ਹੁੰਦਾ ਹੈ ਨਾ, ਅਤੇ ਇੱਕ ਇੱਕ ਮੈਂ ਕੋਟੀ ਸਵੈਟਰ ਕੱਢ ਕੇ ਰੱਖ ਲਿਆ। ਅਤੇ ਅੱਜ ਮੈਂ ਜਾਣਾ ਸੀਗਾ ਸਵੇਰੇ ਲੇਕ 'ਤੇ, ਹੈ ਨਾ, ਇਹਨਾਂ ਦੇ ਨਾਲ, ਅਤੇ ਮੈਨੂੰ ਕਹਿੰਦਾ ਸੀ ਚੱਲਣਾ ਤਾਂ ਚੱਲੀ, ਮੇਰੇ ਕੋਲ ਉੱਠਿਆ ਹੀ ਨਹੀਂ ਗਿਆ। ਮੈਂ ਕਿਹਾ ਮੇਰੇ ਕੋਲ ਉੱਠਿਆ ਹੀ ਨਹੀਂ ਜਾ ਰਿਹਾ। ਫਿਰ ਸ਼ਾਮ ਹੋਈ, ਹੈ ਨਾ, ਸ਼ਾਮ ਤੋਂ ਬਾਅਦ ਕਿਤੇ ਭਾਈ ਬੈਟਰੀ ਚਾਰਜ ਹੋਈ। ਰੋਟੀ ਪਾਣੀ ਤਾਂ ਦੁਪਹਿਰੇ ਨਹੀਂ ਬਣਾਇਆ, ਆਪਾਂ ਸ਼ਾਮ ਨੂੰ ਬਣਾਉਣਾ ਹੀ ਪੈਂਦਾ, ਹੈ ਨਾ। ਅਤੇ ਦਿਨ ਛੋਟਿਆਂ ਦਾ ਤਾਂ ਇੱਕ ਤਾਂ ਪਤਾ ਹੀ ਨਹੀਂ ਚੱਲਦਾ ਹੈਗਾ, ਹੈ ਨਾ। ਜਿਵੇਂ ਦੁਪਹਿਰੇ ਦੋ ਢਾਈ ਵੱਜ ਜਾਂਦੇ ਆਪਾਂ ਨੂੰ ਵਿਹਲੇ ਹੁੰਦੇ, ਦੋ ਤਾਂ ਵੱਜ ਹੀ ਜਾਂਦੇ, ਇੱਕ ਡੇਢ ਦੋ, ਥੋੜ੍ਹਾ ਜਿਹਾ ਵੀ ਮਤਲਬ ਫਾਲਤੂ ਕੋਈ ਕੰਮ ਕਰ ਲਓ ਨਾ ਤਾਂ ਸਾਨੂੰ ਇੱਕ ਵੱਜ ਜਾਂਦਾ, ਹੈ ਨਾ, ਫਿਰ ਡੇਢ ਵੱਜ ਜਾਂਦਾ, ਕਿਸੇ ਟਾਈਮ ਦੋ ਵੱਜ ਜਾਂਦੇ, ਹੈ ਨਾ, ਪਤਾ ਹੀ ਨਹੀਂ ਚੱਲਦਾ। ਅੱਜ ਅਸੀਂ ਤਿੰਨ ਵਜੇ ਰੋਟੀ ਖਾਧੀ, ਹੈ ਨਾ। ਇਹਦਾ ਸ਼ੁਕਰ ਹੈ ਕਿ ਰੋ ਸਬਜ਼ੀ ਬਣੀ ਪਈ ਸੀ, ਆਟਾ ਗੁੰਨਿਆ ਪਿਆ ਸੀ। ਇੰਨਾ ਕੰਮ ਨਾ ਮੈਂ ਜਿਵੇਂ ਛੋਟੇ ਦਿਨਾਂ ਦੇ ਵਿੱਚ ਕਰਕੇ ਰੱਖ ਦਿੰਦੀ ਹੁੰਦੀ, ਸਬਜ਼ੀ ਦੀ ਤਿਆਰੀ ਔਰ ਆਟਾ ਗੁੰਨ ਕੇ ਰੱਖ ਦਿੰਦੀ, ਫਿਰ ਆਪਾਂ ਨੂੰ ਇੰਨਾ ਨਹੀਂ ਹੁੰਦਾ। ਕੰਮ ਤਾਂ ਸਾਰਾ ਦਿਨ ਹੀ ਨਹੀਂ, ਮੈਂ ਕਹਿੰਦੀ, ਖਤਮ ਹੁੰਦੇ। ਸਾਰਾ ਦਿਨ ਤੁਸੀਂ ਲੱਗੇ ਰਹੋ ਕੰਮ ਨੂੰ, ਹੈ ਨਾ। ਕਹਿੰਦੇ ਕੰਮ ਨਹੀਂ ਖਤਮ ਹੋਣ ਦੇ ਵਿੱਚ ਆਉਂਦੇ, ਕੰਮ ਨਹੀਂ ਕਹਿੰਦੇ ਵੀ ਬਸ ਕਰ ਜਾ। ਫਿਰ ਮੈਂ ਆ ਗਈ ਆਪਣਾ ਇੱਧਰ ਚੁੱਲ੍ਹੇ ਵੱਲ ਆਪਣੇ, ਅਤੇ ਫਿਰ ਮੈਂ ਨਾ ਟਮਾਟਰ ਪੀਸੇ। ਅੱਜ ਨਾ ਲਸਣ ਵੀ ਹੈ ਨਹੀਂ ਸੀਗਾ, ਟਮਾਟਰ ਪੀਸੇ ਮੈਂ ਅਤੇ ਨਾਲ ਮੈਂ ਮੈਗੀ ਮਸਾਲੇ ਰੱਖ ਲਏ। ਤਿੰਨ ਪਾਊਚ ਰੱਖੇ ਸੀ ਪਰ ਮੈਂ ਦੋ ਹੀ ਪਾਏ ਸੀਗੇ, ਅਤੇ ਮੈਂ ਕਿਹਾ ਚੱਲ ਟਮਾਟਰ ਪਾ ਕੇ ਨਾ, ਕਿਉਂਕਿ ਮੈਂ ਸੋਸਿਸ ਵਗੈਰਾ ਨਹੀਂ ਪਾਉਂਦੀ ਹੈਗੀ, ਹੈ ਨਾ, ਗਲੇ ਨੂੰ ਲੱਗਦੀ ਹੈ, ਗਲਾ ਤਾਂ ਅੱਗੇ ਹੀ ਦਰਦ ਹੋਣ ਲੱਗ ਜਾਂਦਾ ਹੈ ਨਾ। ਅਤੇ ਫਿਰ ਲਸਣ ਵੀ ਹੈ ਨਹੀਂ ਸੀ, ਨਾ ਮੈਂ ਕੋਈ ਸਬਜ਼ੀਆਂ ਪਾਈਆਂ, ਐਵੇਂ ਕਵਾਂ ਸਬਜ਼ੀਆਂ ਲਿਆਉਣ ਵਾਲੀਆਂ ਹੋਈਆਂ ਪਈਆਂ ਸੀਗੀਆਂ। ਅਤੇ ਬਸ ਇਸ ਤਰ੍ਹਾਂ ਹੀ ਵਿੱਚ ਮੈਕਰੋਨੀ ਪਾਤੀ, ਮੈਗੀ ਮਸਾਲਾ ਪਾਤਾ, ਪਰ ਬਹੁਤ ਵਧੀਆ ਬਣਦੀ ਹੈਗੀ ਮੈਕਰੋਨੀ ਇਸ ਤਰ੍ਹਾਂ। ਅਤੇ ਓਕੇ ਜੀ, ਬਾਏ ਬਾਏ, ਫੇਰ ਮਿਲਾਂਗੇ ਕੱਲ੍ਹ ਨੂੰ।